ਸ਼੍ਰੀ ਹਿੰਦੂ ਨਿਆਏ ਪੀਠ, ਹਿੰਦੂ ਸਿੱਖ ਜਾਗਰਤੀ ਸੈਨਾ, ਦੀਵਾਨ ਟੋਡਰਮਲ ਜੀ ਸੇਵਾ ਰਸੋਈ ਹਰ ਸਾਲ ਸਾਲ ਦੋ ਹਜ਼ਾਰ ਗਿਆਰਾਂ ਤੋਂ ਬੱਚਿਆਂ ਤੋਂ ਸਮੂਹਿਕ ਸ਼੍ਰੀ ਹਨੂੰਮਾਨ ਚਾਲੀਸਾ ਜੀ ਦਾ ਪਾਠ ਕਰਾਉਂਦੇ ਆ। ਇਹ ਪਾਠ ਇਸ ਕਰਕੇ ਅਸੀਂ ਕਰਾਉਂਦੇ ਆ ਕਿ ਸਾਡੇ ਜਿਹੜੇ ਬੱਚੇ ਨੇ, ਸਾਡਾ ਜਿਹੜੇ ਭਵਿੱਖ ਨੇ, ਪਹਿਲਾਂ ਤਾਂ ਉਹ ਧਰਮ ਪਰਿਵਰਤਨ ਦੀ ਹਨੇਰੀ ਦੇ ਖਿਲਾਫ ਡਟ ਕੇ ਖੜੇ ਰਹਿਣ, ਆਪਣੇ ਧਰਮ ਨੂੰ ਪੱਕੇ ਰਹਿਣ, ਅੱਛੇ ਨਾਗਰਿਕ ਬਣਨ, ਜ਼ਿੰਮੇਦਾਰ ਨਾਗਰਿਕ ਬਣਨ, ਕਾਨੂੰਨ ਦੀ ਪਾਲਣਾ ਕਰਨ ਔਰ ਹਨੂੰਮਾਨ ਜੀ ਜਿਸ ਤਰ੍ਹਾਂ ਨਿਸਵਾਰਥ ਭਾਵ ਨਾਲ ਭਗਵਾਨ ਸ਼੍ਰੀ ਰਾਮ ਜੀ ਦੀ ਸੇਵਾ ਕਰਦੇ ਸੀ, ਉਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਸਾਡਾ ਬੱਚਾ ਬੱਚਾ ਹਨੂੰਮਾਨ ਜੀ ਵਰਗਾ ਨਿਸਵਾਰਥ ਭਾਵ ਨਾਲ ਦੇਸ਼, ਧਰਮ, ਸਮਾਜ ਦੀ ਸੇਵਾ ਕਰਨ ਵਾਲਾ ਬਣੇ ਔਰ ਇਹੀ ਪ੍ਰਯਾਸ ਹਿੰਦੂ ਨਿਆਏ ਪੀਠ ਵੱਲੋਂ ਨਿਰੰਤਰ ਦੋ ਹਜ਼ਾਰ ਗਿਆਰਾਂ ਤੋਂ ਕੀਤਾ ਜਾ ਰਿਹਾ। ਔਰ ਅਸੀਂ ਸਕੂਲਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਣੇ ਸਕੂਲਾਂ 'ਚ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਹਨੂੰਮਾਨ ਚਾਲੀਸਾ ਕਰਾਇਆ ਕਰੋ, ਕਿਉਂਕਿ ਹਨੂੰਮਾਨ ਚਾਲੀਸਾ ਇੱਕ ਐਸਾ ਪਾਠ ਹੈ, ਸੱਤ ਅੱਠ ਵਾਰੀ ਵੀ ਕੋਈ ਕਰ ਲਵੇ, ਬੇਸ਼ੱਕ ਆਪਦੀ ਭਾਸ਼ਾ 'ਚ ਆਸਾਨੀ ਨਾਲ ਯਾਦ ਹੋ ਜਾਂਦਾ। ਜਿਹਨੂੰ ਹਨੂੰਮਾਨ ਚਾਲੀਸਾ ਯਾਦ ਹੋ ਜਾਂਦਾ, ਉਸ ਤੋਂ ਬਾਅਦ ਉਹਨੂੰ ਆਪਣੇ ਜਿਹੜੇ ਪ੍ਰਸ਼ਨ ਆਨਸਰ ਹੈ ਉਹ ਵੀ ਆਸਾਨ ਯਾਦ ਕਰਨੇ ਆਸਾਨ ਰਹਿੰਦੇ ਨੇ। ਜੈ ਸ਼੍ਰੀ ਰਾਮ। ਸਰ, ਕਿੰਨੇ ਕੁ ਸਾਡਾ ਕੰਮ ਹੈ ਹਨੂੰਮਾਨ ਜੀ ਦਾ ਸੁਨੇਹਾ ਬੱਚਿਆਂ ਤੱਕ ਲੈ ਕੇ ਜਾਣਾ। ਜਿੰਨੇ ਆ ਜਾਣ, ਸਾਡੇ ਲਈ ਸਭ ਹਨੂੰਮਾਨ ਜੀ ਨੇ। ਜੈ ਸ਼੍ਰੀ ਰਾਮ।
ਦੇਖੋ, ਇੱਕ ਬਹੁਤ ਮਨ ਦੇ ਨੇੜੇ ਔਰ ਧਰਮ ਦਾ ਪ੍ਰਤੀਕ ਸ਼੍ਰੀ ਹਨੂੰਮਾਨ ਚਾਲੀਸਾ ਦਾ ਜੋ ਸਵਰੂਪ ਜਿਸ ਢੰਗ ਦੇ ਨਾਲ ਹਿੰਦੂ ਨਿਆਂ ਪੀਠ ਵੱਲੋਂ, ਡੰਗ ਸਾਹਿਬ ਉਹਨਾਂ ਦੀ ਸਾਰੀ ਟੀਮ ਵੱਲੋਂ ਇਹ ਕੀਤਾ ਜਾਂਦਾ, ਹਰ ਸਾਲ ਲਗਾਤਾਰ ਉਪਰਾਲਾ ਕਰਦੇ ਨੇ। ਔਰ ਮੈਂ ਸੋਚਦਾ ਕਿ ਸਾਡੀ ਜਿਹੜੀ ਨਵੀਂ ਜਨਰੇਸ਼ਨ ਆ, ਬੱਚੇ ਆ, ਉਹਨਾਂ ਦੇ ਵਿੱਚੋਂ ਇੱਕ ਮੈਸੇਜ, ਇੱਕ ਉਸ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਜੋ ਹੁੰਦੀ ਹੈ, ਇਹ ਬੜਾ ਉੱਤਮ ਉਪਰਾਲਾ ਔਰ ਇਦਾਂ ਦੇ ਉਪਰਾਲੇ ਹਰ ਜਗ੍ਹਾ ਤੇ ਹੋਣੇ ਚਾਹੀਦੇ ਆ। ਇਹਦੇ ਲਈ ਮੈਂ ਸਾਰੀ ਟੀਮ ਨੂੰ, ਡੰਗ ਡੰਗ ਸਾਹਿਬ ਉਹਨਾਂ ਦੀ ਸਾਰੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜੋ ਸਾਰੇ ਰਲ ਮਿਲ ਕੇ ਇਹਦੇ 'ਚ ਉਹਨਾਂ ਦਾ ਰੋਗ ਲਾ ਕੇ ਕੋਆਪਰੇਟ ਕਰ ਰਹੇ ਨੇ, ਸਹਿਯੋਗ ਕਰ ਰਹੇ ਨੇ, ਬਹੁਤ ਵਧਾਈ ਦੇ ਪਾਤਰ ਨੇ। ਸਭ ਦੇ ਚਰਨਾਂ 'ਚ ਜੈ ਸ਼੍ਰੀ ਰਾਮ, ਜੈ ਬਜਰੰਗਬਲੀ।
ਸਚਦੇਵਾ, ਅਧਿਅਕਸ਼ ਸ਼੍ਰੀ ਤਿਰੂਪਤੀ ਬਾਲਾਜੀ ਟਰਸਟ। ਅੱਜ ਲੁਧਿਆਣਾ ਨਗਰੀ ਵਾਸਤੇ ਇੱਕ ਬੜੇ ਵੱਡੇ ਭਾਗਿਆਸ਼ਾਲੀ ਔਰ ਸੁਭਾਗਿਆ ਵਾਲੀ ਗੱਲ ਹੈ ਕਿ ਜਿੱਥੇ ਸਾਮੂਹਿਕ ਸ਼੍ਰੀ ਹਨੂਮਾਨ ਚਾਲੀਸੇ ਦਾ ਪਾਠ ਬੱਚਿਆਂ ਦੇ ਮੁਖਾਰ ਬਿੰਦ ਤੋਂ ਜਿਹੜਾ ਕੀਤਾ ਜਾ ਰਿਹਾ। ਅੱਜ ਐਸਾ ਮਾਹੌਲ ਹੈ ਕਿ ਇਹ ਜਿਹੜਾ ਅੱਜ ਲੁਧਿਆਣਾ ਨਗਰੀ ਅਯੋਧਿਆ ਨਗਰੀ ਦੇ ਵਿੱਚ ਤਬਦੀਲ ਹੋ ਗਈ ਔਰ ਜਿੱਥੇ ਕਿ ਪ੍ਰਭੂ ਸ਼੍ਰੀ ਰਾਮ ਦੇ ਕਹਿੰਦੇ ਜੈਕਾਰਿਆਂ ਦੇ ਨਾਲ ਜਿਹੜਾ ਕਿ ਲੁਧਿਆਣਾ ਅੱਜ ਗੂੰਜ ਰਿਹਾ। ਔਰ ਕਿਤੇ ਜੇ ਪ੍ਰਭੂ ਹਨੂਮਾਨ ਜੀ ਰਾਮ ਨਾਮ ਦਾ ਸਿਮਰਨ ਕਰਦੇ ਆ ਤਾਂ ਅੱਜ ਪੂਰਾ ਲੁਧਿਆਣਾ ਜਿਹੜਾ ਹੈ ਰਾਮ ਨਾਮ ਦਾ ਸਿਮਰਨ ਕਰ ਰਿਹਾ। ਇਸ ਚੀਜ਼ ਦੀ ਮੈਂ ਪੂਰੇ ਲੁਧਿਆਣਾ ਨੂੰ ਔਰ ਖਾਸ ਤੌਰ ਤੇ ਇਸ ਪਾਠ ਦੇ ਆਯੋਜਕ ਪ੍ਰਵੀਨ ਡੰਗ ਜੀ ਨੂੰ ਵੀ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਜੋ ਇਹਨਾਂ ਨੇ ਕਾਰਜ ਹੈ ਸਨਾਤਨ ਧਰਮ ਦਾ ਧਰੋਹਰ ਐਡਾ ਵੱਡਾ ਕੀਤਾ, ਉਹਦੇ ਵਾਸਤੇ ਬਹੁਤ ਬਹੁਤ ਵਧਾਈਆਂ ਜੀ।
ਸਰ, ਕੀ ਕਹਿਣਾ
ਇਹ ਜਿਹੜਾ ਪ੍ਰਵੀਨ ਡੰਗ ਜੀ ਤੇ ਸ਼੍ਰੀ ਹਿੰਦੂ ਨਿਆਏ ਪੀਠ ਵੱਲੋਂ ਜਿਹੜਾ ਧਾਰਮਿਕ ਪ੍ਰੋਗਰਾਮ ਕਰਾਇਆ ਰਿਹਾ, ਬਹੁਤ ਚੰਗਾ ਉਪਰਾਲਾ ਜੀ। ਜਿੱਦਾਂ ਆਪਾਂ ਦੇਖ ਰਹੇ ਹਾਂ, ਸਕੂਲ ਦੇ ਬੱਚੇ ਆ ਰਹੇ ਆ ਜੀ ਬਹੁਤ ਜ਼ਿਆਦਾ ਤੇ ਹਨੂੰਮਾਨ ਚਾਲੀਸਾ ਜੀ ਦਾ ਪਾਠ ਹੋ ਰਿਹਾ। ਮੈਂ ਕਹਣਾ ਮੈਂ ਇਹ ਕਹਿਣਾ ਚਾਹੁੰਦਾ ਵੀ ਬੱਚਿਆਂ ਨੂੰ ਆਪਾਂ ਧਰਮ ਵਾਲੇ ਪਾਸੇ ਜੋੜ ਰਹੇ ਹਾਂ, ਇਹ ਚੰਗਾ ਉਪਰਾਲਾ ਜੀ। ਬੱਚੇ ਮਾੜੀ ਸੰਗਤ ਤੋਂ ਬਚਦੇ ਆ ਜਦੋਂ ਧਰਮ ਨਾਲ ਜੁੜਦੇ ਆ, ਤੇ ਇਹਦੀ ਸ਼ਲਾਘਾ ਕੀਤੀ ਜਾਣੀ ਵੀ ਬਣਦੀ ਆ। ਬਾਕੀ ਸਾਡੇ ਵੱਲੋਂ ਵੀ ਇੱਥੇ ਸਿਕਿਉਰਿਟੀ ਅਰੇਂਜਮੈਂਟ ਕੀਤੇ ਗਏ ਨੇ।
ਪੂਰਾ ਲੁਧਿਆਣਾ ਹਨੂਮਾਨਮय ਹੋ ਗਿਆ ਹੈ। ਜੋ ਪ੍ਰੋਗਰਾਮ, ਜੋ ਸਨਾਤਨ ਧਰਮ ਦਾ ਸੇਵਾ ਸਾਡੇ ਪ੍ਰਵੀਨ ਡੰਗ ਜੀ ਹਿੰਦੂ ਨਿਆਏ ਪੀਠ ਤੋਂ ਕਰ ਰਹੇ ਨੇ, ਮੈਂ ਸਮਝਦਾ ਵਾਂ ਕਿ ਅੱਜ ਦੀ ਅੱਜ ਦੀ ਲੋੜ ਹੈ ਕਿ ਆ ਸਾਡੀ ਆਉਣ ਵਾਲੀ ਪਨੀਰੀ, ਸਾਡੇ ਬੱਚੇ ਧਰਮ ਦੇ ਨਾਲ ਜੁੜਨ, ਸਨਾਤਨ ਧਰਮ ਦੇ ਨਾਲ ਜੁੜਨ। ਉਹ ਇਹੀ ਮਾਧਿਅਮ ਹੈ ਕਿ ਜਦੋਂ ਆਪਾਂ ਸਨਾਤਨ ਧਰਮ ਦੇ ਇਹੋ ਜਿਹੇ ਪ੍ਰੋਗਰਾਮ ਕਰਾਉਂਦੇ ਹਾਂ ਕਿ ਸਾਡਾ ਬੱਚਾ, ਸਾਡਾ ਯੁਵਾ ਵਰਗ ਸਨਾਤਨ ਧਰਮ ਦੇ ਨਾਲ ਜੁੜਨਾ ਹੈ ਔਰ ਨਸ਼ਿਆਂ ਤੋਂ ਨਸ਼ਿਆਂ ਤੋਂ ਦੂਰ ਰੱਖਣਾ ਸਾਡਾ ਹੀ ਫਰਜ਼ ਹੈ। ਸਾਡੇ ਯੁਵਾ ਨੂੰ ਸਮਝਾਉਣਾ, ਉਹ ਸਨਾਤਨ ਨਾਲ ਜੋੜਨਾ। ਅੱਜ ਦੀ ਪਨੀਰੀ, ਜਿਹੜਾ ਯੁਵਾ ਵਰਗ ਜਿਹੜਾ ਨਸ਼ਿਆਂ ਵੱਲ ਤੁਰ ਰਿਹਾ, ਇਹੋ ਜਿਹੇ ਪ੍ਰੋਗਰਾਮ ਦੇ ਨਾਲ ਉਹਨਾਂ ਨੂੰ ਪ੍ਰੇਰਨਾ ਮਿਲਦੀ ਹੈ ਕਿ ਅਸੀਂ ਨਸ਼ਿਆਂ ਤੋਂ ਦੂਰ ਰਹੀਏ ਤੇ ਆਪਣੇ ਧਰਮ ਦੇ ਨਾਲ, ਆਪਣੀ ਸੰਸਕ੍ਰਿਤੀ ਨਾਲ ਜੁੜੀਏ।
ਕਿੱਦਾਂ ਦਾ ਰਿਹਾ ਅੱਜ ਦਾ ਦੇਖਿਆ ਫੰਕਸ਼ਨ ਸੀ? ਬੱਚੇ ਕਾਫੀ ਬੱਚੇ ਬੈਠੇ ਨੇ, ਰਾਜਨੀਤੀ ਲੀਡਰ ਵੀ ਆਏ ਨੇ।
ਅੱਜ ਹਜ਼ਾਰੋਂ ਬੱਚਿਆਂ ਨੇ ਸਮੂਹਿਕ ਹਨੂੰਮਾਨ ਚਾਲੀਸਾ ਦਾ ਪਾਠ ਕੀਤਾ। ਐਂ ਲੱਗ ਰਿਹਾ ਸੀ ਕਿ ਬਾਲਾ ਜੀ ਮਹਾਰਾਜ, ਸ਼੍ਰੀ ਰਾਮ ਜੀ ਸਾਡੇ ਸਮੁਖ ਬੈਠੇ ਨੇ ਔਰ ਉਹਨਾਂ ਸਾਡੇ ਨਾਲ ਬੈਠ ਕੇ ਬੱਚਿਆਂ ਨਾਲ ਪਾਠ ਕਰ ਰਹੇ ਹੈ। ਇੰਨਾ ਹੀ ਕਹਿੰਦਾ ਹੋਇਆ ਇੱਕ ਗੱਲ ਮੈਂ ਹੋਰ ਯੁਵਾ ਵਰਗ ਨੂੰ ਤੇ ਸਮਾਜ ਨੂੰ ਤੁਹਾਡੇ ਚੈਨਲ ਰਾਹੀਂ ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਸਵਦੇਸ਼ੀ ਸਵਦੇਸ਼ੀ ਵਸਤੂਆਂ ਦਾ ਜ਼ਰੂਰ ਅਪਣਾਉਣ, ਵਿਦੇਸ਼ੀਆਂ ਦਾ ਬਹਿਸ਼ਕਾਰ ਕਰਨ, ਤਾਂ ਹੀ ਸਾਡਾ ਦੇਸ਼ ਤਰੱਕੀ ਵੱਲ ਜਾਏਗਾ, ਤਾਂ ਹੀ ਸਾਡੇ ਦੇਸ਼ ਉੱਨਤੀ ਦੀ ਰਾਹ ਅਪਣਾਏਗਾ। ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਵਦੇਸ਼ੀ ਵਸਤੂਆਂ ਨੂੰ ਅਪਣਾਇਆ ਜਾਵੇ, ਵਿਦੇਸ਼ੀਆਂ ਦਾ ਬਹਿਸ਼ਕਾਰ ਕੀਤਾ ਜਾਵੇ। ਇੰਨਾ ਹੀ ਕਹਿੰਦਾ ਵਾਣੀ ਨੂੰ ਵਿਰਾਮ। ਜੈ ਸ਼੍ਰੀ ਰਾਮ।
ਅੱਜ ਸ਼੍ਰੀ ਹਿੰਦੂ ਨਿਆਏ ਪੀਠ ਵੱਲੋਂ ਦਰੇਸੀ ਮੈਦਾਨ ਦੇ ਵਿੱਚ ਕਈ ਵਰਸ਼ਾਂ ਤੋਂ ਹਰ ਸਾਲ ਜਿਹੜਾ ਹੈਗਾ ਨਾਲ ਹਿੰਦੂ ਸਿੱਖ ਜਾਗਰਤੀ ਸੈਨਾ ਦੀਵਾਨ ਟੋਡਰਮਲ ਰਸੋਈ ਵੱਲੋਂ ਪ੍ਰਵੀਨ ਡੰਗ ਜੀ ਔਰ ਉਹਨਾਂ ਦੇ ਸਾਥੀਆਂ ਦੇ ਪ੍ਰਯਾਸਾਂ ਦੇ ਨਾਲ ਬੱਚਿਆਂ ਨੂੰ ਸ਼੍ਰੀ ਹਨੂਮਾਨ ਚਾਲੀਸਾ ਦੇ ਨਾਲ ਜਿਹੜਾ ਜੋੜਿਆ ਜਾਂਦਾ, ਤਾਂ ਕਿ ਬੱਚੇ ਜਿਹੜੇ ਨੇ ਸਾਡੇ ਦੇਸ਼ ਦੀ, ਸਾਡੇ ਸਮਾਜ ਦੀ ਸੰਸਕ੍ਰਿਤੀ ਨੂੰ ਸਮਝ ਸਕਣ, ਕਿਉਂਕਿ ਅੱਜ ਸਮਾਜ ਦੇ ਵਿੱਚ ਉਹ ਕੁਰੀਤੀਆਂ ਪੈਦਾ ਹੋ ਗਈਆਂ ਨੇ ਜਿਹੜੀਆਂ ਕਿ ਸਾਡੇ ਬੱਚਿਆਂ ਨੂੰ ਨਸ਼ਿਆਂ ਵੱਲ ਔਰ ਕ੍ਰਾਈਮ ਵੱਲ ਲੈ ਕੇ ਜਾ ਰਹੀਆਂ ਨੇ। ਤੁਸੀਂ ਦੇਖਿਆ ਵੀ ਪੜ੍ਹੇ ਲਿਖੇ ਬੱਚੇ ਵੀ ਜਿਹੜੇ ਨੇ ਉਹ ਮਾਨਵ ਬੰਬ ਬਣਦੇ ਜਾ ਰਹੇ ਨੇ। ਤੋ ਸਨਾਤਨ ਧਰਮ ਇਹੀ ਚੀਜ਼ ਸਿਖਾਉਂਦਾ ਹੈ ਕਿ ਤੁਸੀਂ ਆਤਮਿਕ ਰੱਖਿਆ ਵਾਸਤੇ ਜਿਹੜੀ ਹੈਗੀ ਆ ਉਹ ਜ਼ਰੂਰ ਆਪਣੇ ਆਪ ਨੂੰ ਤੁਸੀਂ ਤਿਆਰ ਰੱਖਣਾ, ਲੇਕਿਨ ਕਿਸੇ ਦਾ ਬੁਰਾ ਨਹੀਂ ਕਰਨਾ। ਸਨਾਤਨ ਧਰਮ ਹਮੇਸ਼ਾ ਸ਼ਾਂਤੀ ਵਾਲੇ ਪਾਸੇ ਲੈ ਜਾਂਦਾ। ਤੋਂ ਅੱਜ ਪ੍ਰਵੀਨ ਡੰਗ ਜੀ ਦੇ ਪ੍ਰਯਾਸ ਦੇ ਨਾਲ ਇਹਨਾਂ ਬੱਚਿਆਂ ਦੇ ਵਿੱਚ ਉਹ ਭਾਵਨਾਵਾਂ ਪੈਦਾ ਕੀਤੀ ਜਾ ਰਹੀ ਆ, ਦੇਸ਼, ਧਰਮ, ਸਮਾਜ ਦੀ ਸੇਵਾ ਕਰਨ, ਆਪਣੇ ਬਜ਼ੁਰਗਾਂ ਦਾ ਜਿਹੜਾ ਹੈਗਾ ਉਹ ਮਾਣ ਸਤਿਕਾਰ ਕਰਨ ਔਰ ਆਪਣਾ ਜਿਹੜਾ ਹੈਲਥ ਹੈ ਉਹ ਠੀਕ ਰੱਖਣ। ਔਰ ਹੁਣੇ ਥੋੜੀ ਦੇਰ ਬਾਅਦ ਇੱਥੇ ਕਸਮ ਵੀ ਬੱਚਿਆਂ ਨੂੰ ਸਿਖਾਈ ਜਾਏਗੀ ਕਿ ਸਮਾਜਿਕ ਬੁਰਾਈਆਂ ਤੋਂ ਜਿਹੜਾ ਦੂਰ ਰਹਿਣਾ ਔਰ ਜਿੱਥੇ ਸਟੱਡੀ ਵਾਲੇ ਪਾਸੇ ਤੁਸੀਂ ਅੱਗੇ ਵਧਣਾ, ਉਸੇ ਧਰਮ ਔਰ ਦੇਸ਼ ਦੀ ਰੱਖਿਆ ਵਾਸਤੇ ਵੀ ਤੁਸੀਂ ਅੱਗੇ ਜਿਹੜਾ ਹੈ ਵੱਧ ਚੜ੍ਹ ਕੇ ਕੰਮ ਕਰਨਾ ਹੈ। ਸੋ ਮੈਂ ਪ੍ਰਵੀਨ ਡੰਗ ਜੀ ਦਾ, ਉਹਨਾਂ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਅੱਜ ਦੇ ਇਸ ਪਾਵਨ ਦਿਵਸ ਦੇ ਉੱਤੇ ਮੁਬਾਰਕਬਾਦ ਦਿੰਦਾ ਕਿ ਇੰਨਾ ਸੰਤ ਸਮਾਜ ਪੂਰੇ ਦੇਸ਼ ਤੋਂ ਅਸ਼ੀਰਵਾਦ ਦੇਣ ਵਾਸਤੇ ਸਾਨੂੰ ਆਇਆ।
ਹਿੰਦੂ ਨਿਆਏ ਪੀਠ, ਜਿਹਦਾ ਨਾਮ ਹੀ ਹਿੰਦੂ ਨਿਆਏ ਹੈ, ਤੇ ਮੈਂ ਵੱਡੇ ਵੀਰ ਪ੍ਰਵੀਨ ਡੰਗ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਜਿਨ੍ਹਾਂ ਨੇ ਹਰ ਬੱਚੇ ਦੇ ਹੱਥ 'ਚ ਸਨਾਤਨ ਧਰਮ ਦਾ ਝੰਡਾ ਪਕੜਾਤਾ। ਅੱਜ ਬੜੀ ਖੁਸ਼ੀ ਹੁੰਦੀ ਹੈ ਕਿ ਆਪਣੇ ਬੱਚੇ ਜਿਹੜੇ ਨਸ਼ਿਆਂ ਤੋਂ ਦੂਰ ਹੋ ਕੇ ਅੱਜ ਸਾਡੇ ਧਰਮ ਦਾ ਪ੍ਰਚਾਰ ਕਰ ਰਹੇ, ਸਾਡੇ ਧਰਮ ਨਾਲ ਜੁੜ ਰਹੇ ਆ, ਤੇ ਇਸ ਤਰ੍ਹਾਂ ਹੀ ਸਾਰਿਆਂ ਨੂੰ ਵੱਧ ਚੜ੍ਹ ਕੇ ਇਹੋ ਜਿਹੇ ਉਪਰਾਲੇ ਕਰਨੇ ਚਾਹੀਏ ਤਾਂ ਕਿ ਸਾਡਾ ਸਨਾਤਨ ਧਰਮ ਇੱਦਾਂ ਹੀ ਜਿੰਦਾ ਰਹਿ ਸਕੇ। ਜੈ ਬੋਲੇ।
ਕਿਉਂਕਿ ਕੋਈ ਵੀ ਕਾਰਜਕ੍ਰਮ ਓਨਾ ਚਿਰ ਸੰਪੂਰਨ ਨਹੀਂ ਹੁੰਦਾ ਜਿੰਨਾ
ਹਿੰਦੂ ਨਿਆਏ ਪੀਠ ਦੇ ਪ੍ਰਮੁੱਖ ਸ਼੍ਰੀ ਪ੍ਰਵੀਨ ਡੰਗ ਜੀ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜਾ ਹਿੰਦੂ ਧਰਮ ਦਾ ਝੰਡਾ ਚੱਕਿਆ ਹੈ, ਉਹਦੇ ਤਤਵਾਧਾਨ ਦੇ ਵਿੱਚ ਅੱਜ ਬਹੁਤ ਵੱਡਾ ਹਨੂੰਮਾਨ ਚਾਲੀਸਾ ਦਾ ਪਾਠ ਦਰੇਸੀ ਦੇ ਵਿੱਚ ਹੋ ਰਿਹਾ ਹੈ। ਔਰ ਜਿਹੜਾ ਸਾਡਾ ਹਿੰਦੂ ਧਰਮ ਦਾ ਝੰਡਾ ਸਾਡੇ ਭਰਾ ਨੇ ਚੱਕਿਆ ਹੋਇਆ, ਅਸੀਂ ਉਹਦੇ ਰਿਣੀ ਹੈ, ਕਿਉਂਕਿ ਇਹ ਉਹੀ ਭਰਾ ਵਾ ਜਿਹਨੇ ਵਿਧੂ ਜੈਨ ਵਾਲਾ ਕੇਸ ਵੀ ਚੱਕਿਆ ਸੀ। ਹੁਣ ਭਗਵਾਨ ਨੇ ਸਾਨੂੰ ਵੀ ਬਲ ਬਖਸ਼ਿਆ, ਸਰਕਾਰ ਦੇ ਵਿੱਚ ਐਂਟਰੀ ਹੋਈ ਹੈ ਔਰ ਵਿਧੂ ਜੈਨ ਵਾਲਾ ਕੇਸ ਦੁਬਾਰਾ ਚੱਕ ਕੇ ਸਾਨੂੰ ਜਿਹੜੀ ਲੈਟਰ ਦਿੱਤੀ ਹੈ ਪ੍ਰਵੀਨ ਡੰਗ ਜੀ ਨੇ ਕਿ ਉਹ ਕੇਸ ਨੂੰ ਦੁਬਾਰਾ ਚੱਕੋ, ਅਸੀਂ ਉਹ ਕੇਸ ਨੂੰ ਹੁਣ ਦੁਬਾਰਾ ਰੀਓਪਨ ਕਰਨ ਜਾ ਰਹੇ ਹਾਂ ਪ੍ਰਵੀਨ ਡੰਗ ਜੀ ਦੇ ਮਾਰਫਤ, ਕਿ ਉਹ ਜਿਹੜਾ ਸਾਡੇ ਜੈਨ ਪਰਿਵਾਰ ਨੂੰ ਇੱਕ ਇਨਸਾਫ ਨਹੀਂ ਮਿਲਿਆ, ਉਹਦਾ ਇਨਸਾਫ ਲਈ ਵੀ ਹੁਣ ਇਹ ਕਾਰਿਆਕ੍ਰਮ ਜਿਹੜਾ ਹਿੰਦੂ ਨਿਆਏ ਪੀਠ ਦੇ ਤਤਵਾਧਾਨ 'ਚ ਸ਼ੁਰੂ ਹੋਇਆ ਸੀ, ਉਹ ਵੀ ਇਹਦੇ ਨਾਲ ਨਾਲ ਹੀ ਸ਼ੁਰੂ ਹੋ ਜਾਊਗਾ। ਤਾਂ ਮੈਂ ਇੱਕ ਵਾਰੀ ਵਧਾਈ ਦਿੰਦਾ ਹਿੰਦੂ ਨਿਆਏ ਪੀਠ ਦੀ, ਹਿੰਦੂ ਸਿੱਖ ਜਾਗਰਤੀ ਸੈਨਾ ਦੀ, ਜਿਹਦਾ ਕਿ ਮੈਂ ਵੀ ਇੱਕ ਪਾਰਟ ਹੈ, ਕਿ ਉਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ ਸਾਡੀ ਆਉਣ ਵਾਲੀ ਜਨਰੇਸ਼ਨ ਵਾਸਤੇ। ਸਾਡੀ ਜਿਹੜੀ ਜਨਰੇਸ਼ਨ ਆ, ਉਹਨੂੰ ਪਤਾ ਲੱਗਦਾ ਵੀ ਸਾਡਾ ਧਰਮ ਕੀ ਹੈ। ਇਹ ਬਹੁਤ ਵਧੀਆ ਉਪਰਾਲਾ ਹੈ ਔਰ ਬਹੁਤ ਜਲਦ ਹੀ ਇੱਕ ਅਸੀਂ ਵੀ ਪ੍ਰੋਗਰਾਮ ਪ੍ਰਵੀਨ ਡੰਗ ਜੀ ਕੋਲੋਂ ਮੰਗਿਆ, ਸਾਡਾ ਹੋਰੀ ਦਾ ਜਿਹੜਾ ਗਾੜਾ ਦਾਲ ਬਾਜ਼ਾਰ, ਚਾਵਲ ਬਾਜ਼ਾਰ, ਉੱਥੇ ਕਰਾਉਣ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਖਾਲੀ ਬਿਜ਼ਨਸ ਕਰਨਾ ਨਹੀਂ ਹੈ, ਕਿ ਆਪਾਂ ਆਪਣੇ ਬੱਚਿਆਂ ਲਈ ਵੀ ਇੱਦਾਂ ਦਾ ਕਾਰਜਕ੍ਰਮ ਕੋਈ ਕਰਕੇ ਦਈਏ। ਜੈ ਜਨੰਦ।
ਅੱਜ ਅਸੀਂ ਇੱਥੇ ਪਹੁੰਚੇ ਹਾਂ, ਜਿਹੜਾ ਹਨੂੰਮਾਨ ਚਾਲੀਸਾ ਦਾ ਪਾਠ ਹੈ, ਇਹ ਬਹੁਤ ਵਧੀਆ ਕਾਰਜ ਆ ਸਨਾਤਨੀ ਧਰਮ ਵਾਸਤੇ, ਹਰ ਵਾਸਤੇ।
ਤਾਂ ਕਿ ਜਿਹੜੇ ਸਾਡੇ ਬੱਚੇ ਆ, ਸਾਡੇ ਸਨਾਤਨੀ ਪਰਿਵਾਰ ਆ, ਸਮੇਂ ਸਮੇਂ ਸਿਰ ਜਿਹੜੇ ਪ੍ਰਵੀਨ ਡੰਗ ਜੀ ਨਿਆਏ ਪੀਠ ਦੇ ਜਿਹੜੇ ਕਰਤਾ ਧਰਤਾ ਆ, ਸੰਚਾਲਕ ਨੇ, ਉਹ ਬਹੁਤ ਵਧੀਆ ਉਪਰਾਲਾ ਕਰਦੇ ਨੇ। ਇਸ ਕਰਕੇ ਇਹ ਵਧਾਈ ਦੇ ਪਾਤਰ ਨੇ, ਕਿਉਂਕਿ ਹਰ ਸਾਲ ਇਹ ਜਿਹੜਾ ਆ ਹਨੂੰਮਾਨ ਚਾਲੀਸਾ ਦਾ ਪਾਠ ਕਰਾ ਕੇ ਜਿਹੜੀ ਸੁੱਖ ਸ਼ਾਂਤੀ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਇੱਕ ਸੁੱਖ ਸ਼ਾਂਤੀ ਦਾ ਸੁਨੇਹਾ ਦਿੰਦੇ ਨੇ। ਬਹੁਤ ਵਧੀਆ ਉਪਰਾਲਾ ਕਰਦੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਲੁਧਿਆਣਾ ਹਿੰਦੂ ਨਿਆਏ ਪੀਠ ਵੱਲੋਂ ਜੋ ਪ੍ਰਯਾਸ ਕੀਤੇ ਜਾ ਰਹੇ ਹੈ ਪ੍ਰਵੀਨ ਡੰਗ ਜੀ ਵੱਲੋਂ, ਬਹੁਤ ਸਲਾਹੁਣਯੋਗ ਹੈ। ਅੱਜ ਜੋ ਸਮਾਗਮ ਹੋ ਰਿਹਾ ਸੋਲ੍ਹਵਾਂ ਹਿੰਦੂ ਨਿਆਏ ਪੀਠ ਵੱਲੋਂ, ਬਹੁਤ ਸਲਾਹੁਣਯੋਗ ਹੈ। ਮੈਂ ਲੁਧਿਆਣਾ ਵਾਸੀਆਂ ਨੂੰ ਵਧਾਈ ਦਿੰਦਾ ਔਰ ਪ੍ਰਵੀਨ ਡੰਗ ਜੀ ਦੀ ਜਿੰਨੀ ਵੀ ਟੀਮ ਹੈ, ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਜਿਹੜੇ ਅੱਜ ਸਾਰੇ ਰਲ ਕੇ ਪ੍ਰਵੀਨ ਡੰਗ ਜੀ ਦਾ ਸਾਥ ਦੇ ਰਹੇ ਆ। ਔਰ ਮੈਂ ਇੱਦਾਂ ਹੀ ਇਹਨਾਂ ਨੂੰ ਕਹਾਂਗਾ ਕਿ ਜੋ ਵੀ ਸਾਡੇ ਇਹ ਹਿੰਦੂ ਨੇ, ਉਹਨਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਆਪਾਂ ਅੱਜ ਰਲ ਮਿਲ ਕੇ ਸਾਰੇ ਇੱਕ ਨਿਆਂ ਲਈਏ ਕਿ ਆਪਾਂ ਹਿੰਦੂ ਸਮਾਜ ਨੂੰ ਬਚਾਉਣਾ। ਜੈ ਹਿੰਦ, ਜੈ ਭਾਰਤ।
ਹਰ ਸਾਲ ਸ਼੍ਰੀ ਦਰੇਸੀ ਗਰਾਊਂਡ ਦੇ ਵਿੱਚ ਸ਼੍ਰੀ ਹਿੰਦੂ ਨਿਆਏ ਪੀਠ ਦੀ ਅਧਿਅਕਸ਼ਤਾ ਦੇ ਵਿੱਚ ਹਨੂੰਮਾਨ ਚਾਲੀਸਾ ਦਾ ਹਜ਼ਾਰੋਂ ਹਜ਼ਾਰ ਬੱਚਿਆਂ ਦੇ ਸ- ਨਾਲ ਕਰਾਇਆ ਜਾਂਦਾ ਹੈ। ਸਾਡਾ ਇੱਕੋ ਹੀ ਮਕਸਦ ਹੈ ਜੀ, ਜਿਹੜੇ ਆਉਣ ਵਾਲੇ ਨੌਜਵਾਨ ਬੱਚੇ ਨੇ, ਇਹਨਾਂ ਨੂੰ ਅਸੀਂ ਆਪਣੇ ਧਰਮ ਦੇ ਨਾਲ, ਸੰਸਕ੍ਰਿਤੀ ਦੇ ਨਾਲ, ਸਨਾਤਨ ਧਰਮ ਦੇ ਨਾਲ ਜੋੜ ਕੇ ਰੱਖੀਏ ਤੇ ਬੱਚੇ ਜਿਹੜੇ ਆ ਅ, ਨਸ਼ਿਆਂ ਤੋਂ ਜਿਹੜਾ ਹੈਗਾ ਵੇ ਉਹ ਦੂਰ ਰਹਿਣ। ਇਹੀ ਸਾਡਾ ਇੱਕ ਪ੍ਰਯਾਸ ਹੈ ਛੋਟਾ ਜਿਹਾ, ਜੋ ਸਾਰੇ ਸਕੂਲਾਂ ਦੇ, ਲੁਧਿਆਣੇ ਸ਼ਹਿਰ ਦੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੂੰ ਨਾਲ ਲੈ ਕੇ ਅਸੀਂ ਅਸੀਂ ਇਹ ਕਰਦੇ ਆ ਰਹੇ ਹਾਂ।
ਕਿੰਨਾ ਕੁ ਬੱਚਾ ਸਰ ਪਹੁੰਚਿਆ ਇੱਥੇ?
ਅੱਜ ਸੇ ਦੇਖੋ ਅੱਠ ਨੌ ਹਜ਼ਾਰ ਬੱਚਾ ਜਿਹੜਾ ਹੈਗਾ ਅਲੱਗ-ਅਲੱਗ ਸਕੂਲਾਂ ਤੋਂ ਜਿਹੜਾ ਇੱਥੇ ਬੱਚੇ ਪਹੁੰਚੇ ਨੇ, ਜਿਨ੍ਹਾਂ ਨੇ ਸ਼੍ਰੀ ਹਨੂੰਮਾਨ ਚਾਲੀਸਾ ਦਾ ਪਾਠ ਇੱਥੇ ਇਤਿਹਾਸਿਕ ਦਰੇਸੀ ਗਰਾਊਂਡ ਦੇ ਵਿੱਚ ਮਨਾਇਆ, ਪਾਠ ਕੀਤਾ।